ਕੱਢ।
ਕਰੋ ਚੈੱਕ।
ਆ ਸੀ ਇਹਦੇ ਕੋਲੇ।
ਉਤਰ, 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 ਉਤਰ।
ਗਾਂਡ ਤੇ ਮਰੂ ਮੈਂ ਇੱਧਰ ਥੱਲੇ। ਮਾਰਾਂਗਾ ਕਰੇਗਾ।
ਉਤਰ, ਉਤਰ, ਉਤਰ। ਉਤਰ, ਉਤਰ। ਲੈ ਜੀ।
ਚਾਬੀ ਕੱਢ ਜੀ।
ਆ ਕਾਕੇ।
ਕੱਢ ਲਈ, ਕੱਢ ਲਈ।
ਆ ਫੜ, ਮੋਬਾਈਲ, ਵੀਡੀਓ ਬਣਾ।
ਆ ਖੋਲੀ।
ਪਜਾਮਾ ਚਾਬੀ ਕੱਢ ਲਈ।
ਕੱਢ ਲਈ, ਕੱਢ ਲਈ, ਕੱਢ ਲਈ।
ਲਓ ਜੀ।
ਮੈਂ ਗਾਂਡ ਤੇ ਮਾਰੂ ਤੈਨੂੰ, ਮੈਂ ਦੱਸਾਂ ਗੱਲ।
ਭੈਣ ਚਦਾਉਣ ਜਾਂਦੇ ਤੁਸੀਂ। ਆਹ ਛੋਟੇ ਜਵਾਕਾਂ ਨੂੰ ਗਾਲਣ ਦਾ ਦੇਖੋ। ਇੱਧਰ ਕਰ ਲਾ, ਇੱਧਰ ਲਿਆਓ।
ਚੱਲ ਚੱਲ ਉੱਧਰ, ਉੱਧਰ ਚੱਲ, ਚੱਲ ਉੱਧਰ। ਚੱਲ, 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 ਚੱਲ। ਚੱਲ, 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 ਚੱਲ ਉੱਧਰ।
ਭੈਣ ਦੇ ਲੌੜਿਆ।
ਇੱਧਰ ਲਿਆ, ਇੱਧਰ ਲਿਆ।
ਉਹ ਤੂੰ ਚੱਲ ਉੱਧਰ।
ਆਹ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੀਆਂ ਜਿਹੜੀਆਂ ਤਰੀਕਾਂ ਨੇ। ਸੀਰਾ ਬਾਈ, ਆ ਜਾਓ, ਮੁੰਡੇ ਨੂੰ ਫੋਨ ਬੋਲ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਕੱਢ ਯਾਰ।
ਭੱਜਿਆ ਮੈਂ, ਇੱਕ ਹੋਰ ਕਰ ਤੂੰ ਭੈਣ ਚੋਦਾਂ ਦੇ।
ਦੀ ਜਵਾਨੀ ਨੂੰ ਇਹਨਾਂ ਨੇ ਬਰਬਾਦ ਕਰਤਾ। ਆਹ ਕੈਪਸੂਲ ਦੇਖੋ, ਟਰਮਾਡੋਲ। ਆਹ ਕਿਹੜੀ ਗੋਲੀ ਹੈ ਇਹ?
ਟਰਮਾਡੋਲ ਹੀ ਆ, ਟਰਮਾਡੋਲ ਹੀ ਆ।
ਗੋਲੀ ਦੇਖੋ।
ਅਸੀਂ ਬੁੰਡ ਲੈਣੇ ਆ, ਭੈਣ ਦੀ ਲੌੜਾ ਦੇ।
ਆਹ ਦੇਖੋ, ਆਹ ਦੇਖੋ।
ਆ ਮੋਮੋ ਟੈਲ।
ਇਹ ਮੋਮੋ ਟੈਲ ਹੈ ਕਿ ਕਿਹੜੀ ਟੈਲ ਹੈ? ਆਹ ਦੇਖੋ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ ਸਾਰੀ।
ਲੌੜਾ ਵੇਚਦੇ ਹੋ।
ਖੜ ਜਾ, ਖੜ ਜਾ, ਖੜ ਜਾ, ਆ ਦੇ।
ਬਾਈ, ਆ ਵੀਡੀਓ ਬਣਾਈ, ਖੜ ਜਾ, ਆ ਵੀਡੀਓ ਬਣਾਈ, ਖੜ ਜਾ, ਖੜ ਜਾ। ਬਾਈ, ਬਾਈ, ਆ ਫੜੀ ਫੋਨ, ਆ ਫੋਨ ਫੜੀ।
ਖੜ ਜਾ, ਤੈਨੂੰ ਨਾਲ ਲਿਆਉਣੇ ਆ ਭੈਣ ਚੋਦੋ, ਤੁਸੀਂ ਪੱਟ ਤੇ। ਖੜ ਜਾ, ਮਾਰਨਾ, ਮਾਰਨਾ, ਮਾਰਨਾ। ਇਹ ਆ ਟਰਮਾਡੋਲ। ਇਹ ਖਾਣ। ਖੜ ਜਾ ਯਾਰ, ਖੜ ਜਾ, ਖੜ ਜਾ, ਖੜ ਜਾ ਯਾਰ, ਖੜ ਜਾ ਯਾਰ, ਖੜ ਜਾ ਯਾਰ। ਹਾਂ, ਰੋਟੀ ਬਣਾ ਗੋਲੀਆਂ ਖਾਂਦੇ ਵਿੱਚ ਨਹੀਂ ਯਾਰ। ਅਸੀਂ ਭੈਣ ਚੋ ਰੋਜ਼। ਆਹ ਟਰਮਾਡੋਲ ਦੇਖੋ, ਪੰਜਾਬ ਦੀ ਜਵਾਨੀ ਨੂੰ ਦੇਖੋ ਕਿਵੇਂ ਵਧਾਵਾ ਦੇ ਰਹੇ ਆ ਇਹ। ਆਹ ਟਰਮਾਡੋਲ ਆ ਗਈਆਂ। ਇਹ 'ਚ ਕੀ ਹੈ?
ਭੱਜਣ ਭੱਜਣ ਦੀ ਕੋਸ਼ਿਸ਼ ਕਰੀ ਜਾਂਦਾ।
ਬਾਈ, ਇੱਕ ਜਣੇ ਨੂੰ ਹੱਥ ਪਾਓ ਯਾਰ। ਆ ਗਏ ਸਿਗਨੇਚਰ ਕੈਪਸੂਲ।
ਯਾਰ, ਮੇਰੀ ਗੱਲ ਸੁਣੋ, ਮੈਂ ਇੱਕ ਗੱਲ ਕਹਿਣਾ, ਤੁਸੀਂ ਤੂੰ ਉਹ ਕਰ ਲੋ ਯਾਰ, ਮਾਰੋ ਤਾਂ ਨਾ।
ਮਾਰਾਂਗੇ।
ਹੱਕਦਾਰ ਹੋ ਤੁਸੀਂ ਆ, ਤੁਸੀਂ ਅੱਜ ਤੇਰੇ ਇੱਕ ਬੱਚੇ ਤੁਸੀਂ ਜਵਾਕ ਮਾਰੀ ਜਾਂਦੇ ਹੋ।
ਆਹ ਸਿਗਨੇਚਰ ਆ ਗਏ ਦੇਖੋ।
ਆ ਕੀ ਆ? ਆ ਕੀ ਆ? ਆਹ ਕੀ ਹੈਗਾ?
ਇਹ ਸਿਗਨੇਚਰ। ਆਹ ਸਿਗਨੇਚਰ।
ਕੌਣ ਖਾਂਦਾ ਇਹ? ਇਹ ਤੂੰ ਕੱਲਾ
ਆਹ ਸਿਗਨੇਚਰ।
ਅਸੀਂ ਵੀ ਖਾਂਦੇ ਆ,
ਓਏ ਇੰਨਾ ਤੂੰ ਕੱਲਾ ਖਾਨਾ, ਤੂੰ ਪੰਜਵੇਂ ਦਿਨ ਲਿਆ ਕੇ ਇਹ ਗੋਲੀਆਂ ਵੇਚਦਾ। ਮੈਨੂੰ ਬਾਰ-ਬਾਰ ਫੋਨ ਆ ਰਹੇ ਸੀ ਇਹਨਾਂ ਦੇ ਪਿੰਡੋਂ, ਇਹ ਜਵਾਕਾਂ ਨੂੰ ਲਿਆ ਲਿਆ ਸ਼ਰੇਆਮ ਵੇਚਦਾ ਯਾਰ। ਆਹ ਦੇਖੋ, ਆਹ ਦੇਖ, ਆਹ ਭੈਣ ਚੋਦ ਦੇਖੋ, ਤੁਹਾਡੇ ਜਵਾਕਾਂ ਦੀਆਂ ਲਿਆ ਲਿਆ ਤੁਹਾਡੇ ਜਵਾਕਾਂ ਨੂੰ ਜ਼ਹਿਰ ਖਵਾਉਂਦਾ।
ਭੁੱਖੇ ਮਰਦੇ, ਕੀ ਕਰੀਏ?
ਓ ਯਾਰ।
ਲੱਤ ਗਲ ਗਈ।
ਜੇ ਭੁੱਖੇ
ਜਵਾਕ ਮਾਰਨੇ ਆ, ਜਵਾਕ ਮਾਰਨੇ ਆ।
ਮੇਰੀ ਬਾਂਹ ਹੱਥ, ਮੈਂ ਭੱਜਦਾ ਨਹੀਂ ਯਾਰ।
ਭੱਜੇਗਾ ਤਾਂ ਕਿੱਧਰ?
ਆ ਨੇੜੇ ਲੈ, ਨੇੜੇ ਲੈ, ਹਾਂ, ਹਾਂ।
ਦੇਖ, ਲੱਤ ਗਲ ਗਈ ਸੀ ਸਾਰੀ।
ਨਸ਼ਾ ਵੇਚਣਾ। ਸਬਜ਼ੀ ਲਾ ਲੈ ਯਾਰ, ਤੂੰ ਸਬਜ਼ੀ ਲਿਆ ਕੇ ਵੇਚ ਲੈ।
ਆ ਪਿਆ ਭੈਣ ਚੋਦਾ ਜਿਹੜਾ ਮੁੜ ਕੇ ਚੱਕੇ, ਹੋਰ ਦੱਸ।
ਨਾ, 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 ਨਾ।
ਸਬਜ਼ੀ ਲਿਆ ਕੇ
ਹੁਣ ਬਾਈ, ਇੱਕ ਨੰਬਰ ਮੈਂ ਆ ਕਰੀ।
ਇੱਕ ਵਾਰ ਤਾਂ ਬੰਦੇ ਨੂੰ ਬਖਸ਼ੀ ਦੇਣਾ ਹੋਵੇ, ਤੁਸੀਂ ਕਹਿੰਦਾ।
100 ਨੰਬਰ ਤੇ ਗੱਲ ਕਰ।
ਕਰ ਲਓ, ਮਿਹਨਤ ਕਰ ਲਓ।
ਇਹ ਜਦੋਂ 6, ਪਤਾ ਕੀ ਹੈ ਬਾਬਾ, ਜਦੋਂ ਸਾਲ ਭਰ ਅੰਦਰ ਲਾਇਆ ਜਮਾ ਅਗਲਾ ਜੂ ਬਾਬਾ।
ਜਗਸੀਰ। ਜਗਸੀਰ, ਗੱਲ ਹੁਣ ਲੈ, ਮੇਰੀ ਗੱਲ ਹੁਣ ਆ।
ਕੋਈ ਸਮਝੌਤਾ ਨਹੀਂ ਬਾਬਾ, ਮੈਨੂੰ ਤਾਂ ਲੱਖਾਂ ਦਿੰਦੇ ਸੀ, ਮੈਂ ਤਾਂ ਉਦੋਂ ਨਹੀਂ ਵਿਕਿਆ, ਇਹ ਤਾਂ ਫੇਰ ਫੁੱਦੂ ਚੀਜ਼ਾਂ ਨੇ।
ਤਾਂ ਹੁਣ ਲੈ ਯਾਰ।
ਹਾਂ।
ਕੋਈ ਉਹ ਨਹੀਂ ਕਰਦਾ ਮੈਂ।
ਹੈਲੋ।
ਹੱਥ ਬੰਨ ਕੇ ਬੇਨਤੀ ਆ, ਠੀਕ ਆ? ਫੜ ਲਈ।
ਸਾਨੂੰ ਤੀਜੇ ਦਿਨ ਫੋਨ ਆ ਜਾਂਦਾ ਵੀ ਤੁਸੀਂ ਪੰਜਵੇਂ ਦਿਨ ਲੈ ਕੇ ਆਉਣਾ ਇਹਨਾਂ ਮਾਲ।
ਕੌਣ?
ਤੁਸੀਂ।
ਇਹ।